ਏਕਤਾ ਉਗਰਾਹਾਂ block Dirba ਦੇ ਪਿੰਡ ਮਹਿਲਾ ਚੌਂਕ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਰਾਸ਼ਨ ਇਕੱਠਾ ਕੀਤਾ ਹੈਗਾ, ਜਿਹਦੇ ਵਿੱਚ ਆਹ ਕਣਕ ਇਕੱਠੀ ਕੀਤੀ ਹੈ। ਕਣਕ ਨੂੰ ਝਾਰ ਲਾ ਕੇ ਆਹ ਪੱਖਾ ਲਾਇਆ ਹੈਗਾ। ਹੁਣ ਪੱਖਾ ਲਾ ਕੇ ਹੁਣ ਜਿਹੜੇ ਥੈਲੇ ਭਰੇ ਜਾ ਰਹੇ ਨੇਗੇ, ਇਹ ਥੈਲੇ ਭਰ ਕੇ ਇਹਨਾਂ ਮੂੰਹ ਸਿਉਂ ਕੇ ਇਹ 20 ਤਰੀਕ ਨੂੰ ਉਧਰ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਥੇਬੰਦੀ ਵੱਲੋਂ ਵੱਡੇ ਉਤਸ਼ਾਹ ਦੇ ਨਾਲ ਇਹ ਸਾਰਾ ਸਮਾਨ ਉਹਨਾਂ ਸਾਥੀਆਂ ਤੱਕ ਪਹੁੰਚਾਇਆ ਜਾਊਗਾ ਜਿਹੜੇ ਹੜ੍ਹ ਦੇ ਨਾਲ ਜਿਨ੍ਹਾਂ ਦਾ ਵੱਡਾ ਨੁਕਸਾਨ ਹੋ ਗਿਆ। ਕਿਉਂਕਿ ਸੱਜਣੋ, ਵੱਡੀ ਲੋੜ ਅੱਜ ਉਹਨਾਂ ਭਰਾਵਾਂ ਨੂੰ ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈਗੀ। ਬਹੁਤ ਲੋਕਾਂ ਨੂੰ ਐਂ ਲੱਗਦਾ ਵੀ ਬੜਾ ਉੱਥੇ ਰਾਸ਼ਨ ਪਾਣੀ ਵਗ ਗਿਆ ਯਾਰ, ਉਹਨਾਂ ਦੇ ਹੁਣ ਤੱਕ ਘਰਾਂ ਦੇ ਵਿੱਚ ਪਾਣੀ ਸੀਗਾ, ਚਿੱਕੜ ਸੀਗਾ, ਉਹ ਨਹੀਂ ਸਟੋਰ ਕਰ ਸਕਦੇ ਸੀਗੇ ਕੋਈ ਇਹੀ ਚੀਜ਼। ਇਸ ਕਰਕੇ ਆ ਹੁਣ ਜਥੇਬੰਦੀ ਵੱਲੋਂ ਜਿਹੜਾ ਸੰਗਰੂਰ ਜ਼ਿਲ੍ਹਾ ਹੈ, ਸੰਗਰੂਰ ਜ਼ਿਲ੍ਹੇ ਨੂੰ ਉਧਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਨੇ ਉਹਨਾਂ ਦੀ ਮਦਦ ਕਰਨੀ ਹੈ। ਕੱਲੇ ਕੱਲੇ ਪਿੰਡ ਨੂੰ ਉੱਥੇ ਘਰ ਘਰ ਜਾ ਕੇ ਆਪਦਾ ਸਾਰਾ ਰਾਸ਼ਨ ਪਹੁੰਚਾਉਣ ਦੀ ਆਪ ਉਹਦੇ ਵਿੱਚ ਸਾਨੂੰ ਸਾਰੀ ਵਿਉਂਤ ਹੈਗੀ। ਇਹਦੇ ਸਾਡੇ ਨਗਰ ਦੇ ਲੋਕਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਕੱਪੜੇ, ਮਾਈਆਂ ਨੇ ਲਗਭਗ 150 ਤੋਂ ਲਗਭਗ ਸੂਟ, ਉਹ ਪਿੰਡ ਦੇ ਵਿੱਚ ਹਜੇ ਮਾਈਆਂ ਇੱਕ ਥਾਵੇਂ ਉਹ ਤਿਆਰੀ ਕਰ ਰਹੀਆਂ ਨੇ। ਬਿਸਤਰੇ 100 ਬਿਸਤਰੇ ਦੇ ਲਗਭਗ, ਉਸ ਤੋਂ ਬਾਅਦ ਕੰਬਲ, ਮਤਲਬ ਦਰੀਆਂ ਵਾਲੇ ਬਿਸਤਰੇ, ਹੋਰ ਕਿੰਨੇ ਹੀ ਸਮਾਨ, ਪੈਸੇ ਲਗਭਗ 4.5 ਲੱਖ ਰੁਪਏ ਦੇ ਲਗਭਗ ਪੈਸੇ ਲੋਕਾਂ ਨੇ ਇਹ ਪਿੰਡ ਮਹਿਲਾ ਚੌਂਕ ਦੇ ਵਿੱਚੋਂ ਇਕੱਠੇ ਕੀਤੇ ਨੇ, ਜਿਹਦੇ ਵਿੱਚ ਆਹ ਕਣਕ ਹੈਗੀ ਜਿਹੜੀ, ਇਹ ਵੀ 125, 150 ਮਣ ਕਣਕ ਇਹ ਵੀ ਇਕੱਠੀ ਹੋਈ ਹੈਗੀ। ਇਸ ਕਰਕੇ ਵੱਡਾ ਉੱਦਮ ਆ ਲੋਕਾਂ ਦਾ, ਖੁੱਲ੍ਹ ਦਿਲ ਕੇ ਲੋਕਾਂ ਨੇ ਦਾਨ ਕੀਤਾ ਹੈਗਾ। ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਦਿਆਂਗੇ ਵੀ ਭਰਾਵੋ, ਇਹ ਨਾ ਸਮਝੋ ਵੀ ਸਾਨੂੰ ਯਾਰ ਪੈਸੇ ਕੋਈ ਪਹਿਲਾਂ ਲੈ ਗਿਆ, ਯਾਰ ਹੁਣ ਦੂਜੀ ਵਾਰ ਆ ਗਿਆ ਕੋਈ। ਕਿਉਂਕਿ ਸੱਜਣੋ, ਜੇ ਸਾਡਾ ਖੂੰਜਾ ਕੋਈ ਦਬ ਜੇ ਨਾ, ਸਾਰੇ ਟੱਬਰ ਨੂੰ ਨੀਂਦ ਨਹੀਂ ਆਉਂਦੀ। ਜੇ ਤੇਲਾ ਪੈ ਜੇ ਇੱਕ ਖੂੰਜੇ ਦੇ ਵਿੱਚ, ਤਾਂ ਵੱਡੀ ਚਿੰਤਾ ਖੜ੍ਹੀ ਹੋ ਜਾਂਦੀ ਆ ਪਰਿਵਾਰਾਂ ਨੂੰ, ਉਹਨਾਂ ਦਾ ਸਾਰਾ ਕੁਝ ਮਰ ਗਿਆ ਭਰਾਵੋ। ਉਹ ਕਿੰਨੀ ਲੋਕ, ਕਿੰਨੀ ਲਗਭਗ 2300 ਪਿੰਡ ਸਾਡੇ ਪੰਜਾਬ ਦਾ, 2300 ਪਿੰਡ ਮਤਲਬ ਤਹਿਸ ਨਹਿਸ ਹੋ ਗਿਆ। ਇਸ ਕਰਕੇ ਉਹਨਾਂ ਦੀ ਮਦਦ ਕਰਨ ਵਾਸਤੇ ਅਸੀਂ ਇਕੱਠੇ ਹੋਈਏ, ਅਸੀਂ ਉਹਨਾਂ ਦੀ ਬਾਂਹ ਫੜੀਏ ਸਾਡੇ ਭਰਾਵਾਂ ਦੀ। ਇਸ ਕਰਕੇ ਲੋੜ ਅੱਜ ਇੱਕ ਦੂਜੇ ਨਾਲ ਖੜ੍ਹਨ ਦੀ। ਅੱਜ ਅਸੀਂ ਉਹ ਭਰਾਵਾਂ ਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਵੱਡੀ ਮਦਦ ਕਰਨ ਵਾਸਤੇ ਆਹ ਤਿਆਰੀਆਂ ਕਰ ਰਹੇ ਹਾਂ। 20 ਤਰੀਕ ਨੂੰ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਮਸਤੂਆਣਾ ਸਾਹਿਬ ਤੋਂ ਇਕੱਠੇ ਹੋ ਕੇ ਤੁਰਾਂਗੇ। 20 ਤਰੀਕ ਦੀ ਰਾਤ ਉੱਥੇ ਰੁਕਾਂਗੇ, 21 ਉੱਥੇ ਸਾਰਾ ਰਾਸ਼ਨ ਪਾਣੀ ਘਰ ਘਰ ਦੇ ਵਿੱਚ ਵੰਡ ਕੇ, ਉਹ ਲੋੜਵੰਦਾਂ ਨੂੰ ਵੰਡ ਕੇ ਸਾਰਾ ਕੁਛ, ਤੇ ਫੇਰ ਵਾਪਸ ਆਵਾਂਗੇ। ਇਹ ਸਾਡੇ ਸਾਰੇ ਨੌਜਵਾਨ, ਸਾਡੀ ਸਾਰੀ ਪੂਰੀ ਇਕਾਈ, ਪਿੰਡ ਦੇ ਨੌਜਵਾਨ ਸਾਥੀ, ਇਹ ਕੁਝ ਸਾਥੀ ਇਹਦੇ ਵਿੱਚ ਹੁਣ ਘਰੇ ਚਲੇ ਗਏ ਪ੍ਰਸ਼ਾਦਾ ਪਾਣੀ ਛਕਣ ਵਾਸਤੇ। ਉਹ ਵੀ ਮਤਲਬ ਵੱਡਾ ਉਦਮ ਕਰਿਆ ਲੋਕਾਂ ਨੇ, ਇਸ ਕਰਕੇ ਬਹੁਤ ਧੰਨਵਾਦ ਕਰਦੇ ਹਾਂ। ਆ ਸਾਡੀਆਂ ਭੈਣਾਂ, ਮਜ਼ਦੂਰ ਭੈਣਾਂ ਵੀ ਸਾਡੀਆਂ ਇਹ ਸਾਡੇ ਨਾਲ ਸਹਿਯੋਗ ਕਰ ਰਹੀਆਂ ਨੇਗੀਆਂ। ਇਹ ਸਾਡੇ ਸਾਥੀ ਸਾਰੇ ਹੱਥ ਵਟਾ ਰਹੇ ਨੇਗੇ। ਇਸ ਕਰਕੇ ਕੱਲੇ ਕੱਲੇ ਬੰਦੇ ਨੇ ਆਪੋ ਆਪਣਾ ਯੋਗਦਾਨ ਪਾਇਆ ਹੈਗਾ। ਇਹ ਇਸ ਤਰੀਕੇ ਨਾਲ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ।
ਹੁਣ ਗੱਟਿਆਂ 'ਚ ਮਾਰ ਦੇ।
ਹਾਂਜੀ ਭਾਜੀ, ਕਿੰਨੇ ਆ ਜਾਏਗਾ, ਕਿੰਨੇ?
ਇਹ ਸੇਵਾ ਬਹੁਤ ਵੱਡਾ ਉੱਦਮ ਕਰ ਰਹੇ ਨੇ।
ਹਾਂ, ਬਸ ਬੱਲੇ ਆ ਨੂੰ ਤਿਆਰ ਸਾਲੇ ਨੇ ਕੰਮ ਸਾਡਾ ਲਵੇ ਲੱਗ ਗਿਆ। ਆ ਜਾਓ।
ਅੱਜ ਪਾਓ ਵੀ ਹੋਰ। ਹੋਰ ਪਾਓ, ਹੋਰ ਪਾਓ ਜੀ।
ਰੋਕ ਲਿਆ ਕੰਮ, ਕੋਈ ਨਹੀਂ, ਰੋਕਤਾ ਰੋਕਤਾ।
40 ਕਿਲੋ ਦੇ ਕਰ
ਭੱਜਿਆ ਤੈਨੂੰ ਅਸੀਂ ਵੀ ਖਵਾ ਦਾਂਗੇ।
ਪਾ ਦੇ, ਹੋਰ ਪਾ ਦੇ।
ਇੱਕ ਪਾਸੇ ਥੋੜੀ ਹੋ ਰਹੀ।
ਉਂਜਲ ਹੋਰ ਪਾ ਦੇ।
ਇੱਕ ਉਂਜਲ ਬਾਹ ਗਈ।
ਉਂਜਲ ਕੇ ਹੈ ਹੈ।
ਸਾਡਾ ਵੀ ਐ, ਅਸੀਂ ਤਾਂ ਤੇਰੇ ਵਰਗੇ ਆ, ਸਾਧੀਆਂ ਸੀ ਵੀ। ਠੀਕ ਹੈ।